ਅ, ਪਿੰਡਾਂ 'ਚ ਜਿਹੜੀ ਕੰਮ ਕਰਦੀਆਂ ਲੇਡੀਜ਼, ਉਹਨਾਂ ਦੇ ਫੇਫੜਿਆਂ ਦੇ ਵਿੱਚ ਪ੍ਰੋਬਲਮਸ ਆ ਕੇ ਉਹਨਾਂ ਨੂੰ ਐਸਥਮਾ ਤੇ ਬ੍ਰੌਂਕਾਈਟਿਸ ਦੀ ਪ੍ਰੋਬਲਮ ਜ਼ਿਆਦਾ ਹੁੰਦੀ ਹੈ ਐਜ਼ ਕੰਪੇਅਰ ਟੂ ਲੇਡੀਜ਼ ਜਿਹੜੀਆਂ ਕਿ ਐਲਪੀਜੀ ਗੈਸ ਯੂਜ਼ ਕਰਦੀਆਂ।
ਇੱਕ ਤੁਸੀਂ ਗੈਸ ਦੀ ਗੱਲ ਕਰ ਰਹੇ ਹੋ, ਆਪਾਂ ਐਲਪੀਜੀ ਘਰ 'ਚ ਯੂਜ਼ ਕਰਦੇ ਹਾਂ।
ਜੀ।
ਇਹਦੇ ਵਿੱਚ ਕੀ ਪ੍ਰੋਬਲਮ ਕੀ ਹੈ ਇਹਦੇ?
ਧੂੰਆਂ ਜਿਹੜਾ ਹੈ ਇੱਕ ਮੇਨ ਕਾਰਨ ਹੈ ਜਿਹੜਾ ਕਿ ਆਪਣੇ ਫੇਫੜਿਆਂ ਨੂੰ ਨੁਕਸਾਨ ਪਹੁੰਚਾਉਂਦਾ ਹੈ।
ਜੀ। ਤੇ ਜਿਹੜੇ ਤੁਸੀਂ ਕਹਿੰਦੇ ਫੇਫੜਿਆਂ ਦੀ ਪ੍ਰੋਬਲਮ ਦੱਸ ਰਹੇ ਹੋ, ਕੀ ਅੱਗੇ ਜਾ ਕੇ ਉਹ ਕੋਈ ਹੋਰ ਵੱਡੀ ਕੋਈ ਬਿਮਾਰੀ ਦੀ ਆਪਣੀ ਸ਼ਕਲ ਜਾਂ ਆਪਾਂ ਕਹਿੰਦੇ ਕੋਈ ਕੈਂਸਰ ਟਾਈਪ 'ਚ ਪਰਿਵਰਤਨ ਹੋ ਜਾਂਦੀ ਹੈ?
ਇਹ ਅ, ਦੇ- ਅ, ਲੰਬੇ ਟਾਈਮ ਤੱਕ ਜਿਹੜੇ ਰੋਜ਼ ਹਰ ਸੀਜ਼ਨ 'ਚ ਪਰਾਲੀ ਸਾੜਦੇ ਆ, ਸਾਲ 'ਚ ਦੋ ਦੋ ਵਾਰੀ, ਤੇ ਉਹਨਾਂ ਦੇ ਫੇਫੜਿਆਂ ਦੇ ਵਿੱਚ ਕੈਂਸਰ ਹੋਣ ਦੀ ਜ਼ਿਆਦਾ ਪਰਸੈਂਟੇਜ ਹੈਗੀ ਹੈ।
ਜੀ।
ਅ, ਆਪਾਂ ਪਰਾਲੀ ਸਾੜਦੇ ਹਾਂ, ਉਹ ਧੂਏ ਦੇ ਕਣ ਹੈਗੇ ਆ ਬਹੁਤ ਜ਼ਿਆਦਾ ਛੋਟੇ।
ਜੀ।
ਜਿਹੜੇ ਚੁੱਲ੍ਹਾ ਬਾਲਦੇ ਆ ਆਪਾਂ, ਬਾਇਓਮਾਸ ਯੂਜ਼ ਕਰਦੇ, ਉਹਦੇ ਕਣ ਹੈਗੇ ਆ ਵੱਡੇ, ਪੀ ਐਮ ਟੈਨ ਹੈ ਉਹ, ਜਾਂ ਉਸ ਤੋਂ ਵੱਡੇ ਹੈ।
ਜੀ।
ਪਰਾਲੀ ਸਾੜਨ ਦਾ ਧੂੰਆਂ ਜਿਹੜਾ ਅ, ਕਿਸਾਨਾਂ ਦੇ ਵਿੱਚ ਉਹਨਾਂ ਨੂੰ ਹੀ ਕੈਂਸਰ ਦਾ ਕਾਰਨ ਬਣ ਰਿਹਾ। ਹੁਣ ਇਹ ਜਿਹੜੇ ਆਰਗੈਨਿਕ ਡਸਟ ਦੇ ਵਿੱਚ ਇਹਨਾਂ ਦੇ ਨਾਲ ਫੰਗਸ, ਬੈਕਟੀਰੀਆ, ਵਾਇਰਸ, ਇਹ ਚੀਜ਼ਾਂ ਵੀ ਐਸੋਸੀਏਟ ਹੋ ਜਾਂਦੀਆਂ ਨਾ ਛੋਟੇ ਕਣਾਂ ਦੇ ਨਾਲ।
ਜੀ।
ਇਹ ਜਾ ਕੇ ਸਾਹ ਦੇ ਨਾਲ ਜਦੋਂ ਅੰਦਰ ਜਾਂਦੀਆਂ, ਅੰਦਰ ਜਾ ਕੇ ਫੇਫੜਿਆਂ ਦੇ ਵਿੱਚ ਡੀਪ ਟਿਸ਼ੂਜ਼ ਦੇ ਵਿੱਚ ਪੈਨੀਟ੍ਰੇਟ ਕਰ ਜਾਂਦੀ ਹੈ, ਅੰਦਰ ਤੱਕ ਚਲੇ ਜਾਂਦੀ ਹੈ।
ਜੀ।
ਉੱਥੇ ਜਾ ਕੇ ਕਿਉਂਕਿ ਵਾਇਰਸ, ਬੈਕਟੀਰੀਆ, ਫੰਗਸ ਇਹਨਾਂ ਨਾਲ ਐਸੋਸੀਏਟ ਹੋ ਜਾਂਦੇ ਆ, ਤੇ ਉੱਥੇ ਜਾ ਕੇ ਇਹ ਇਨਫੈਕਸ਼ਨ, ਇਨਫਲਾਮੇਸ਼ਨ ਕਾਜ਼ ਕਰਦੀ ਹੈ। Organic dust, alcohol, diesel fumes ਤੇ ਸਮੋਕਿੰਗ, ਇਹ ਜਦੋਂ ਸਾਰੀ ਚੀਜ਼ਾਂ ਐਸੋਸੀਏਟ ਹੋ ਜਾਂਦੀਆਂ ਤੇ ਇਹ ਇਹ ਵੀ ਨਿਕਲ ਕੇ ਆਇਆ ਵੀ ਇਹ ਵੀ ਕ੍ਰੋਨਿਕ ਕਾਜ਼ ਜਿਹੜਾ ਇਹਦੇ ਐਕਸਪੋਜ਼ਰ ਇਹਦਾ, ਉਹ ਲੈਰਿੰਜੀਅਲ ਕਾਰਸੀਨੋਮਾ, ਜਿਹਨੂੰ ਗਲੇ ਦਾ ਕੈਂਸਰ ਕਹਿੰਦੇ ਆ, ਉਹ ਵੀ ਇਹ ਕਾਜ਼ ਕਰਦਾ ਹੈ।
ਦਰਸ਼ਕੋ, ਸਾਡਾ ਇੱਕ ਉਪਰਾਲਾ ਹੁੰਦਾ ਕਿ ਵੀ ਅਸੀਂ ਹਰ ਵਾਰ ਤੁਹਾਨੂੰ ਕੋਈ ਨਾ ਕੋਈ ਹਟ ਕੇ ਸਮਾਜ 'ਚ ਜੋ ਵਿਚਰ ਰਿਹਾ ਜਾਂ ਅਸੀਂ ਸਮਾਜ 'ਚ ਕੀ ਸੇਧ ਦੇ ਸਕਦੇ ਹਾਂ, ਉਹ ਸਾਡਾ ਉਪਰਾਲਾ ਹੁੰਦਾ ਕਿ ਅਸੀਂ ਨਾ ਤੁਹਾਨੂੰ ਕੋਈ ਨਾ ਕੋਈ ਨਵੀਂ ਪਰਸਨੈਲਿਟੀ ਨਾਲ, ਕੋਈ ਬੁੱਧੀਜੀਵੀ ਨਾਲ, ਕੋਈ ਸਮਾਜ ਸੇਵੀ ਨਾਲ ਉਹਨਾਂ ਤੁਹਾਡੀ ਮੁਲਾਕਾਤ ਕਰਾਈਏ। ਅੱਜ ਤੁਹਾਨੂੰ ਇੱਕ ਫੇਰ ਦੁਬਾਰਾ ਮੈਡੀਕਲ ਦੇ ਰਿਲੇਟਡ ਤੁਹਾਡੀ ਗੱਲ ਕਰਾਵਾਂਗੇ ਕਿ ਵੀ ਇਸ ਟਾਈਮ ਕਈ ਚੀਜ਼ਾਂ ਆਪਾਂ ਨੂੰ ਪਤਾ ਹੀ ਨਹੀਂ ਹੈ, ਆਪਾਂ ਰੂਟੀਨ 'ਚ ਕਰ ਰਹੇ ਹੁੰਦੇ ਹਾਂ, ਲੇਕਿਨ ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਨਹੀਂ ਹੁੰਦੀ। ਸਾਡੇ ਨਾਲ ਨੇ ਡਾਕਟਰ ਇਕਬਾਲ ਸਿੰਘ ਜੀ, ਜੋ ਮੈਡੀਕਲ ਕਾਲਜ ਪਟਿਆਲਾ ਵਿੱਚ ਅਸਿਸਟੈਂਟ ਪ੍ਰੋਫੈਸਰ ਦੀ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਅੱਜ ਉਹਨਾਂ ਨਾਲ ਗੱਲ ਕਰਾਂਗੇ ਅਸੀਂ ਕਿ ਵੀ ਇਸ ਟਾਈਮ ਲੇਡੀਜ਼ ਦੀਆਂ ਜਿਹੜੀਆਂ ਕੋਈ ਕੈਂਸਰ ਦੀ ਹੈ ਜਾਂ ਕੋਈ ਹੋਰ ਪ੍ਰੋਬਲਮ ਕਿਹੜੀਆਂ ਹੁੰਦੀਆਂ, ਉਹਦੇ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਡਾਕਟਰ ਸਾਹਿਬ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਆਪ ਇੱਕ ਚੀਜ਼ ਦੇਖ ਰਹੇ ਆਪਾਂ, ਲੇਡੀ ਦੀ ਬੜੀ ਪ੍ਰੋਬਲਮ ਆ ਰਹੀ ਹੈ।
ਕਈ ਵਾਰੀ ਆਪਾਂ ਦੇਖ ਰਹੇ ਹਾਂ ਕਿ ਵੀ ਲੇਡੀ ਦੀ, ਜਿਵੇਂ ਆਪਾਂ ਕਹਿੰਦੇ ਹਾਂ ਵੀ ਪਿੰਡਾਂ ਦੇ ਵਿੱਚ ਆਮ ਦੇਖਣ ਜਾਂਦਾ ਵੀ ਚੁੱਲ੍ਹਿਆਂ ਤੇ ਰੋਟੀ ਬਣਾ ਰਹੀ ਹੈ ਜਾਂ ਗੈਸ ਤੇ ਰੋਟੀ ਬਣਾ ਰਹੀ ਹੈ, ਉਹ 'ਚ ਅੰਤਰ ਕੀ ਹੈ ਤੇ ਕੀ ਕੀ ਪ੍ਰੋਬਲਮਸ ਆ ਰਹੀਆਂ ਕਿ ਜਿਹੜੀਆਂ ਆਪਾਂ ਨੂੰ ਪਤਾ ਹੀ ਨਹੀਂ ਹੈ?
ਜੀ, ਇਹ ਮੈਂ ਜਿਹੜੇ ਰਿਸਰਚ ਦਾ ਵਿਸ਼ਾ ਮੈਂ ਆਪਣਾ ਜਿਹੜਾ ਚੁਣਿਆ ਸੀਗਾ, ਪਹਿਲਾਂ ਸਭ ਤੋਂ ਪਹਿਲਾਂ ਮੈਂ ਦੋ ਹਜ਼ਾਰ ਚੌਦਾਂ ਪੰਦਰਾਂ 'ਚ ਸ਼ੁਰੂ ਕੀਤੀ ਸੀਗੀ।
ਜੀ।
ਤੇ ਪਹਿਲਾਂ ਤਾਂ ਮੈਂ ਨਾਰਮਲ ਪਿੰਡਾਂ ਤੇ ਸ਼ਹਿਰਾਂ ਦੇ ਲੋਕਾਂ ਦੇ ਕੰਪੈਰੀਜ਼ਨ ਕੀਤੇ ਸੀਗੇ।
ਜੀ।
ਉਸ ਤੋਂ ਬਾਅਦ ਮੈਂ ਲੇਡੀਜ਼ ਜਿਹੜੀ ਹੈਗੀਆਂ ਐਲ ਪੀ ਜੀ ਯੂਜ਼ ਕਰਦੀਆਂ ਤੇ ਜਿਹੜੀ ਚੁੱਲ੍ਹਾ ਬਾਲਦੀਆਂ, ਜਿਹੜੀ ਬਾਇਓਮਾਸ ਯੂਜ਼ ਕਰਦੀਆਂ, ਉਹਨਾਂ ਦੇ ਉੱਤੇ ਰਿਸਰਚ ਕੀਤੀ ਸੀਗੀ।
ਜੀ
ਤੇ ਉਹਦੇ 'ਚ ਮੈਂ ਦੇਖਿਆ ਸੀਗਾ ਵੀ ਜਿਹੜੇ ਇਹਨਾਂ ਦੇ ਫੇਫੜਿਆਂ ਦੇ ਵਿੱਚ ਕੀ ਫੰਕਸ਼ਨ, ਫੇਫੜਿਆਂ ਦਾ ਫੰਕਸ਼ਨ ਮੈਂ ਤਾਂ ਦੇਖਿਆ ਸੀ ਕਿਉਂਕਿ ਫੇਫੜੇ ਜਿਹੜੇ ਹੈਗੇ ਸਾਡੇ ਵਾਈਟਲ ਔਰਗਨਸ ਹੈ।
ਜੀ।
ਤੇ ਇਸ ਕਰਕੇ ਮੈਂ ਸੀਗਾ ਵੀ ਇਹਨਾਂ ਦੀ ਕੰਪੈਰੀਜ਼ਨ ਦੇ ਵਿੱਚ ਕੀ ਫਰਕ ਆਉਂਦਾ ਇਹਨਾਂ ਦਾ। ਤੇ ਉਹਦੇ 'ਚ ਮੈਂ ਇਹ ਦੇਖਿਆ ਵੀ ਜਿਹੜੇ ਲੇਡੀਜ਼ ਚੁੱਲ੍ਹਾ ਬਾਲਦੀਆਂ ਪਿੰਡਾਂ 'ਚ, ਉਹ ਧੂੰਏਂ ਦੇ ਕਰਕੇ ਉਹਨਾਂ ਦੇ ਫੇਫੜਿਆਂ ਦੇ ਕੰਮ ਕਰਨ ਦੀ ਸਮਰੱਥਾ ਜਿਹੜੀ ਹੈਗੀ ਉਹ ਘਟਦੀ ਹੈ।
ਜੀ।
ਉਹ ਸਮਰੱਥਾ ਘਟਣ ਦੇ ਨਾਲ ਉਹਨਾਂ ਦੇ ਜਿਹੜੇ ਵਾਈਟਲ ਪੈਰਾਮੀਟਰਸ ਆਉਂਦੇ ਹੈ, ਆਪਣੀ ਜਿਹੜੀ ਕੰਪਿਊਟਰਾਈਜ਼ ਸਾਡੀ ਮਸ਼ੀਨ ਹੈ ਉਹਦੇ ਵਿੱਚ ਜਿਵੇਂ peak expiratory flow rate, F E V one first ਜਿਹੜਾ in one second, expiratory flow rate in one second, forced vital capacity in one second, ਉਹ ਜਿਹੜੀ ਹੈਗੀ ਆ ਉਹ ਘੱਟ ਸੀਗੇ।
ਜੀ,
ਉਹ ਜਿਹੜੇ ਇਹ ਪੈਰਾਮੀਟਰ ਕਿੰਨੇ ਆਰਾਮ ਨਾਲ ਸਾਹ ਲਿਆ ਤੇ ਕਿੰਨੇ ਆਰਾਮ ਨਾਲ ਸਾਹ ਆਇਆ, ਉਹ ਉਹਨਾਂ ਦੀ ਉਹ ਡਿਸਟਰਬ ਸੀ, ਓਬਸਟਰਕਟਿਡ ਸੀਗੀ। ਯਾਨੀ ਕਿ ਇਹਦਾ ਮਤਲਬ ਵੀ ਜਿਹੜੀ ਪਿੰਡਾਂ 'ਚ ਜਿਹੜੀ ਕੰਮ ਕਰਦੀਆਂ ਲੇਡੀਜ਼, ਉਹਨਾਂ ਦੇ ਫੇਫੜਿਆਂ ਦੇ ਵਿੱਚ ਪ੍ਰੋਬਲਮਸ ਆ ਕੇ ਉਹਨਾਂ ਨੂੰ ਐਸਥਮਾ ਤੇ ਬ੍ਰੌਂਕਾਈਟਿਸ ਦੀ ਪ੍ਰੋਬਲਮ ਜ਼ਿਆਦਾ ਹੁੰਦੀ ਹੈ ਐਜ਼ ਕੰਪੇਅਰ ਟੂ ਲੇਡੀਜ਼ ਜਿਹੜੀਆਂ ਕਿ ਐਲ ਪੀ ਜੀ ਗੈਸ ਯੂਜ਼ ਕਰਦੀਆਂ।
ਇਹ ਕਿੰਨੇ ਪਰਸੈਂਟ ਤੁਸੀਂ ਕੋਈ ਐਵਰੇਜ ਕੱਢੀ ਇਹਦੀ ਵੀ ਕਿੰਨੇ ਪਰਸੈਂਟ ਐਵਰੇਜ ਨਾਲ ਡਿਸਟਰਬੈਂਸ?
ਨਹੀਂ, ਪਰਸੈਂਟੇਜ ਹੁਣ ਇਹ ਕੰਪੈਰੀਜ਼ਨ ਕੀਤਾ ਸੀਗਾ, ਜਿਵੇਂ ਹੰਡਰਡ ਸਬਜੈਕਟ ਮੈਂ ਰੂਰਲ ਉਹਨਾਂ ਦੀ ਲੇਡੀਜ਼ ਦੇ ਲਿੱਤੇ ਜਿਹੜੇ ਬਾਇਓਮਾਸ ਯੂਜ਼ ਕਰਦੀਆਂ ਸੀ, ਤੇ ਹੰਡਰਡ ਦੇ ਕਰੀਬ ਹੀ ਮੈਂ ਉਹ ਲੇਡੀਜ਼ ਸ਼ਹਿਰਾਂ ਪਿੰਡਾਂ ਜਿਹੜੀ ਸੀਗੀਆਂ ਜਿਹੜੀਆਂ ਕਿ ਐਲ ਪੀ ਜੀ ਯੂਜ਼ ਕਰ ਰਹੀਆਂ ਸੀ, ਉਹਨਾਂ ਨੂੰ ਕੰਪੇਅਰ ਕੀਤਾ ਸੀਗਾ।
ਜੀ, ਜੀ।
ਤੇ ਇਹਦੇ ਵਿੱਚ ਜਿਹੜੀ ਮੈਕਸੀਮਮ ਲੇਡੀਜ਼ ਸੀਗੀਆਂ, ਜੇ ਮੈਂ ਕਹਾਂ ਤਾਂ ਮਤਲਬ ਕਿ ਸੱਤਰ ਅੱਸੀ ਤੋਂ ਉੱਪਰ ਪਰਸੈਂਟੇਜ ਦੀ ਲੇਡੀਜ਼, ਉਹ ਉਹਨਾਂ ਦੇ ਫੇਫੜੇ ਅਫੈਕਟ ਹੋ ਰਹੇ ਸੀਗੇ ਬ੍ਰੌਂਕਾਈਟਿਸ ਤੇ ਇਹਨਾਂ ਚੀਜ਼ਾਂ ਨਾਲ, ਐਸਥਮਾ ਨਾਲ, ਜਿਹੜੀ ਕਿ ਧੂੰਏਂ ਨਾਲ ਲਗਾਤਾਰ ਯੂਜ਼ ਕਰ ਰਹੀਆਂ ਸੀ ਬਾਇਓਮਾਸ।
ਜੀ, ਇੱਕ ਤੁਸੀਂ ਗੈਸ ਦੀ ਗੱਲ ਕਰ ਰਹੇ ਹੋ, ਆਪਾਂ ਐਲ ਪੀ ਜੀ ਘਰ 'ਚ ਯੂਜ਼ ਕਰਦੇ ਹਾਂ, ਇਹਦੇ ਵਿੱਚ ਕੀ ਪ੍ਰੋਬਲਮ ਕੀ ਹੈ ਇਹਦੇ ਵਿੱਚ?
ਜੀ। ਹੁਣ ਐਲ ਪੀ ਜੀ ਜਿਹੜੀ ਯੂਜ਼ ਕਰਦੇ ਆ, ਇੱਕ ਤਾਂ ਇਹਦਾ ਪ੍ਰਦੂਸ਼ਣ ਨਹੀਂ ਹੈਗਾ, ਇੱਕ ਤਾਂ ਧੂੰਆਂ ਨਹੀਂ ਹੁੰਦਾ।
ਜੀ,
ਧੂੰਆਂ ਜਿਹੜਾ ਹੈ ਇੱਕ ਮੇਨ ਕਾਰਨ ਹੈ ਜਿਹੜਾ ਕਿ ਆਪਣੇ ਫੇਫੜਿਆਂ ਨੂੰ ਨੁਕਸਾਨ ਪਹੁੰਚਾਉਂਦਾ।
ਜੀ।
ਤੇ ਐਲ ਪੀ ਜੀ ਯੂਜ਼ ਕਰਨ ਦਾ ਮੇਰਾ ਇਹ ਸੀਗਾ ਵੀ ਜਿਹੜੇ ਹੈਲਦੀ, ਇਹਨੂੰ ਇੱਕ ਇੱਕ ਤਰ੍ਹਾਂ ਦਾ ਹੈਲਦੀ ਫਿਊਲ ਹੀ ਕਹਿ ਲਓ, ਜਿਹੜਾ ਹੈਲਦੀ ਫਿਊਲ ਯੂਜ਼ ਕਰਨਾ, ਜਿਹੜਾ ਇਹ ਨਹੀਂ ਵੀ ਐਲ ਪੀ ਜੀ ਨੁਕਸਾਨ ਨਹੀਂ ਕਰਦਾ। ਐਲ ਪੀ ਜੀ ਨੁਕਸਾਨ ਉਦੋਂ ਕਰਦਾ। ਹੁਣ ਤੁਸੀਂ ਕਈ ਵਾਰੀ ਦੇਖਿਆ ਹੋਣਾ ਕਈ ਐਲ ਪੀ ਜੀ 'ਤੇ ਲੋਕ ਸਿੱਧੀ ਹੀ ਰੋਟੀ ਸੇਕਣ ਲੱਗ ਜਾਂਦੇ ਆ, ਤੇ ਉਹ ਰੋਟੀ ਜਿਹੜੀ ਸੇਕਦੇ ਆ ਤੇ ਉਹਦੇ ਵਿੱਚ ਗੈਸ ਦਾ ਉਹ ਸਿੱਧਾ ਵਿੱਚ ਐਂਟਰ ਹੋ ਜਾਂਦੀ ਹੈ ਉਹਦੇ ਵਿੱਚ, ਜਦੋਂ ਸਿੱਧੀ ਚੁੱਲ੍ਹੇ 'ਤੇ ਐਲ ਪੀ ਜੀ ਦੇ ਗੈਸ 'ਤੇ ਸੇਕਦੇ ਹਾਂ ਆਪਾਂ।
ਜੀ। ਜੀ।
ਤਾਂ ਇਹ ਜਿਹੜਾ ਪ੍ਰੋਬਲਮ ਹੁੰਦੀ ਹੈ, ਉਹ ਲੋਕ ਸੋਚਦੇ ਵੀ ਅਸੀਂ ਬੜੀ ਤਾਜ਼ੀ ਰੋਟੀ ਖਾ ਰਹੇ ਹਾਂ, ਫੁੱਲੀ ਹੋਈ ਰੋਟੀ ਖਾ ਰਹੇ ਹਾਂ, ਤਾਂ ਉਹ ਵੀ ਨੁਕਸਾਨ ਕਰਦੀ ਹੈ। ਉਹ ਅਦਰਵਾਈਜ਼ ਨੁਕਸਾਨ ਕਰਦੇ, ਫੇਫੜਿਆਂ ਨੂੰ ਤਾਂ ਨਹੀਂ ਕਰਦੀ, ਉਹ ਵੈਸੇ ਹੋਰ ਨੁਕਸਾਨ ਕਰਦੀ ਹੈ।
ਜੀ।
ਪਰ ਜਿਹੜਾ ਉਹ ਮੇਰਾ ਕੰਪੈਰੀਜ਼ਨ ਦਾ ਗਰੁੱਪ ਸੀਗਾ, ਉਹ ਫੇਫੜਿਆਂ ਦਾ ਸੀ। ਇਸ ਕਰਕੇ ਮੈਂ ਇਹ ਦੇਖਿਆ ਵੀ ਬਾਇਓਮਾਸ ਯੂਜ਼ ਕਰਨ ਨਾਲ ਹੀ ਜ਼ਿਆਦਾ ਪ੍ਰੋਬਲਮਸ ਲੇਡੀਜ਼ ਨੂੰ ਆਉਂਦੀ ਹੈ।
ਤੇ ਜਿਹੜੇ ਤੁਸੀਂ ਕਹਿੰਦੇ ਫੇਫੜਿਆਂ ਦੀ ਪ੍ਰੋਬਲਮ ਦੱਸ ਰਹੇ ਹੋ, ਕੀ ਅੱਗੇ ਜਾ ਕੇ ਉਹ ਕੋਈ ਹੋਰ ਵੱਡੀ ਕੋਈ ਬਿਮਾਰੀ ਦੀ ਆਪਣੀ ਸ਼ਕਲ ਜਾਂ ਆਪਾਂ ਕਹਿੰਦੇ ਕੋਈ ਕੈਂਸਰ ਟਾਈਪ 'ਚ ਪਰਿਵਰਤਨ ਹੋ ਜਾਂਦੀ ਹੈ?
ਇਹ ਦੇਖੋ, ਕੈਂਸਰ ਇਹਦੇ ਬਾਰੇ ਤਾਂ ਹੋਰ ਅੱਗੇ ਰਿਸਰਚ ਕਰਨ ਦੀ ਲੋੜ ਹੈ। ਮੇਰਾ ਉਸ ਟਾਈਮ ਦਾ ਇਹ ਸੀਗਾ ਜਿਹੜੀ ਲੇਡੀਜ਼ ਧੂਏ ਦੇ ਨਾਲ ਐਕਸਪੋਜ਼ ਹੋ ਰਹੀਆਂ।
ਜੀ।
ਹੁਣ ਮੈਂ ਜਿਹੜਾ ਬਾਅਦ ਵਿੱਚ ਮੇਰੀ ਰਿਸਰਚਿਸ ਆਈਆਂ, ਇਸ ਤੋਂ ਬਾਅਦ ਜਿਹੜੀ ਮੈਂ ਖੋਜਾਂ ਕੀਤੀਆਂ ਤੇ ਉਹਦੇ 'ਚ ਮੈਂ ਇਹ ਪਾਇਆ ਵੀ ਜਿਵੇਂ ਹੁਣ ਮੈਂ ਕਿਸਾਨਾਂ 'ਤੇ ਕੀਤੀ ਸੀਗੀ ਪਰਾਲੀ ਸਾੜਨ ਦੇ ਉੱਤੇ, ਉਹਨਾਂ ਦੇ ਵਿੱਚ ਇਹ ਆਇਆ ਕਿ ਉਹ ਕਰੋਨਿਕ ਲੰਬੇ ਟਾਈਮ ਤੱਕ ਜਿਹੜੇ ਰੋਜ਼ ਹਰ ਸੀਜ਼ਨ 'ਚ ਪਰਾਲੀ ਸਾੜਦੇ ਆ, ਸਾਲ 'ਚ ਦੋ ਦੋ ਵਾਰੀ, ਤੇ ਉਹਨਾਂ ਦੇ ਫੇਫੜਿਆਂ ਦੇ ਵਿੱਚ ਕੈਂਸਰ ਹੋਣ ਦੀ ਜ਼ਿਆਦਾ ਪਰਸੈਂਟੇਜ ਹੈਗੀ ਹੈ ਐਜ਼ ਕੰਪੇਅਰ ਟੂ ਜਿਹੜੀ ਲੇਡੀਜ਼ ਇਹ ਧੂੰਆਂ ਆਮ ਯੂਜ਼ ਕਰਦੀਆਂ ਜਾਂ ਜਿਹੜੇ ਦੂਸਰੇ ਧੂਏ ਹੈਗੇ ਆ ਪੋਲਿਊਸ਼ਨ ਦੇ, ਜਿਹੜੇ ਦੂਸਰਾ ਜਿਵੇਂ ਬੱਸਾਂ ਗੱਡੀਆਂ ਦਾ ਹੁੰਦਾ।
ਜੀ। ਜੀ। ਬਿਲਕੁਲ।
ਇਹਦਾ ਇਹ ਹੈ, ਇਹਦੇ ਵਿੱਚ ਇੱਕੋ ਹੀ ਚੀਜ਼ ਨਿਕਲ ਕੇ ਆਈ ਹੈ, ਪਾਰਟੀਕੂਲੇਟ ਮੈਟਰ ਜਿਹੜਾ ਹੈਗਾ ਨਾ ਉਹਦਾ ਸਾਈਜ਼। ਹੁਣ ਧੂਏ ਦੇ ਜਿਹੜੇ ਕਣ ਹੈ, ਜਿਹੜੇ ਆਪਣੇ ਆਪਾਂ ਪਰਾਲੀ ਸਾੜਦੇ ਹਾਂ, ਉਹ ਧੂਏ ਦੇ ਕਣ ਹੈਗੇ ਆ ਬਹੁਤ ਜ਼ਿਆਦਾ ਛੋਟੇ।
ਜੀ।
ਜਿਹੜੇ ਚੁੱਲ੍ਹਾ ਬਾਲਦੇ ਹਾਂ ਆਪਾਂ, ਬਾਇਓਮਾਸ ਯੂਜ਼ ਕਰਦੇ, ਉਹਦੇ ਕਣ ਹੈਗੇ ਵੱਡੇ, ਪੀ ਐਮ ਟੈਨ ਹੈ ਉਹ ਜਾਂ ਉਸ ਤੋਂ ਵੱਡੇ ਹੈ।
ਜੀ।
ਪਰ ਜਿਹੜਾ ਪੀ ਐਮ ਟੈਨ ਪਾਰਟੀਕੂਲੇਟ ਮੈਟਰ ਜਿਹੜਾ ਟੂ ਪੁਆਇੰਟ ਫਾਈਵ ਹੈ, ਉਹ ਬਹੁਤ ਛੋਟਾ ਹੋਣ ਕਰਕੇ ਉਹੀ ਜ਼ਿਆਦਾ ਨੁਕਸਾਨ ਕਰਦਾ। ਉਹ ਡੀਪ ਚਲਾ ਜਾਂਦਾ ਹੈ ਰੈਸਪੀਰੇਟਰੀ ਪੈਸੇਜ ਦੇ ਵਿੱਚ ਅਤੇ ਉਹ ਡੀਪ ਜਾ ਕੇ ਟਿਸ਼ੂਜ਼ ਦੇ ਵਿੱਚ ਪੈਨੀਟ੍ਰੇਟ ਕਰਕੇ ਉਹਨਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ।
ਕੀ ਤੁਸੀਂ ਕੋਈ ਸਰਕਾਰ ਦੇ ਨਾਲ ਮਿਲ ਕੇ ਕੋਈ ਸੈਮੀਨਾਰ ਜਾਂ ਅਵੇਅਰਨੈਸ ਕੈਂਪ ਇਹ ਕੋਈ ਲਾਇਆ ਅੱਜ ਤੱਕ ਕੋਈ?
ਜੀ, ਮੇਰੀ ਕਾਫੀ ਮਤਲਬ ਕਿ ਮੀਡੀਆ ਦੇ ਵਿੱਚ ਤਾਂ ਇਸ ਬਾਰੇ ਬਹੁਤ ਪ੍ਰਚਾਰ ਹੋਇਆ, ਪ੍ਰਿੰਟ ਮੀਡੀਆ 'ਚ ਵੀ ਹੋਇਆ, ਇਲੈਕਟ੍ਰੋਨਿਕ ਮੀਡੀਆ 'ਚ ਵੀ ਬਹੁਤ ਜ਼ਿਆਦਾ ਇੰਟਰਵਿਊਜ਼ ਵਗੈਰਾ ਔਰ ਟੀ ਵੀ ਚੈਨਲਸ 'ਤੇ ਵੀ ਹੋਈਆਂ।
ਜੀ।
ਅਤੇ ਇਸ ਬਾਰੇ ਮੈਨੂੰ ਭਾਰਤ ਸਰਕਾਰ ਵੱਲੋਂ ਲਗਾਤਾਰ ਦੋ ਸਾਲ ਰਿਸਰਚ ਐਕਸੀਲੈਂਸ ਅਵਾਰਡ ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ ਵੀ ਦਿੱਤਾ ਗਿਆ।
ਗੁੱਡ।
ਪਰ ਮੈਂ ਇਹ ਦੇਖਦਾ ਆ ਰਿਹਾ ਵੀ ਮੈਨੂੰ ਚਾਹੇ ਇਸ ਟਾਈਮ ਮੇਰੇ ਕੋਲ ਸੌ ਦੋ ਸੌ ਦੇ ਕਰੀਬ ਨੈਸ਼ਨਲ ਇੰਟਰਨੈਸ਼ਨਲ ਮੈਨੂੰ ਅਵਾਰਡਸ ਮਿਲ ਚੁੱਕੇ ਮੇਰੀ ਰਿਸਰਚਿਸ ਜਿਹੜੀ ਹੁਣ ਤੱਕ ਦੀਆਂ ਹੋਈਆਂ।
ਜੀ।
ਪਰ ਬਾਹਰੋਂ ਤਾਂ ਮੈਨੂੰ ਇਹ ਬਹੁਤ ਜ਼ਿਆਦਾ ਵੱਡਾ ਹੁੰਗਾਰਾ ਮਿਲਿਆ ਮੇਰੀ ਰਿਸਰਚਿਸ ਦੇ ਬਾਰੇ, ਰਿਸਰਚਿਸ ਨੂੰ ਰਿਕੋਗਨੀਸ਼ਨ ਕਾਫੀ ਮਿਲੀ ਹੈ, ਪਰ ਸਟੇਟ ਗੌਰਮੈਂਟ ਵੱਲੋਂ ਹਜੇ ਤੱਕ ਮੈਨੂੰ ਇਸ ਬਾਰੇ ਕੋਈ ਕੋਈ ਹਜੇ ਤੱਕ ਹੁੰਗਾਰਾ ਨਹੀਂ ਮਿਲਿਆ।
ਹੁੰਗਾਰਾ ਨਹੀਂ ਮਿਲਿਆ।
ਹਾਂਜੀ।
ਸੋ ਤੁਸੀਂ ਕੋਈ ਆਪਣੇ ਪਰਸਨਲ ਤੌਰ 'ਤੇ, ਜਿਵੇਂ ਆਪਾਂ ਕੋਈ ਆਪਾਂ ਕੀ ਕਹਿੰਦੇ ਵੀ ਆਪਾਂ ਪਿੰਡ 'ਚ ਗਏ ਤੁਸੀਂ ਆਪਣੇ, ਉਹ ਕੋਈ ਤੁਸੀਂ ਟਰਾਈ ਕਰੀ ਜਾਂ ਤੁਸੀਂ ਗਏ ਕਦੇ?
ਜੀ, ਜੀ, ਮੈਂ ਪਿੰਡਾਂ 'ਚ ਗਿਆ ਕਿਉਂਕਿ ਮੇਰੇ ਰਿਸਰਚ ਦੇ ਦੌਰਾਨ ਮੈਂ ਜਦੋਂ ਜਾਂਦਾ ਸੀ ਪਿੰਡਾਂ 'ਚ, ਮੈਂ ਰਿਸਰਚ ਦੇ ਉਹਨਾਂ ਟੈਸਟ ਕੀਤੇ, ਇੰਟਰਵਿਊ ਕੀਤੀਆਂ, ਉਹਨਾਂ ਦੀਆਂ ਹਿਸਟਰੀ ਲਈਆਂ ਅਤੇ ਉਸ ਦੌਰਾਨ ਮੈਂ ਇਹ ਵੀ ਕੋਸ਼ਿਸ਼ ਕਰਦਾ ਸੀ ਕਿ ਮੈਂ ਆਪਣੇ ਵੱਲੋਂ ਵੀ ਕਿਸਾਨਾਂ ਨੂੰ ਜਾਂ ਹੋਰ ਪਬਲਿਕ ਨੂੰ ਅਵੇਅਰ ਕਰਾਂ ਵੀ ਇਹ ਚੀਜ਼ਾਂ ਤੁਹਾਡੇ ਲਈ ਆਪਣੇ ਲਈ ਵੀ ਨੁਕਸਾਨ ਕਰਦੀਆਂ।
ਹੁਣ ਜਿਵੇਂ ਹੁਣ ਅ, ਪਹਿਲਾਂ ਜਿਹੜੀ ਮੇਰੀ ਰਿਸਰਚ ਸੀਗੀ, ਉਹ ਪੈਸਟੀਸਾਈਡਸ ਦੇ ਉੱਤੇ ਸੀਗੀ, ਜਿਹਦੇ ਬਾਰੇ ਮੈਨੂੰ ਰਿਸਰਚ ਐਕਸੀਲੈਂਸ ਅਵਾਰਡ ਦੋ ਹਜ਼ਾਰ ਤੇਈ ਮਿਲਿਆ ਸੀਗਾ।
ਜੀ।
ਫਿਰ ਮੇਰੀ ਜਿਹੜੀ ਦੂਸਰੀ ਰਿਸਰਚ ਸੀ, ਮੈਂ ਹੁਣ ਤੁਹਾਨੂੰ ਦੱਸ ਕੇ ਹਟਿਆ, ਪਰਾਲੀ ਸਾੜਨ ਦੇ ਉੱਤੇ ਸੀਗੀ। ਉਹ ਪਰਾਲੀ ਸਾੜਨ ਦਾ ਧੂੰਆਂ ਜਿਹੜਾ ਅ, ਕਿਸਾਨਾਂ ਦੇ ਵਿੱਚ ਉਹਨਾਂ ਨੂੰ ਹੀ ਕੈਂਸਰ ਦਾ ਕਾਰਨ ਬਣ ਰਿਹਾ।
ਜੀ।
ਉਹਦੇ ਤੇ ਮੈਨੂੰ ਰਿਸਰਚ ਐਕਸੀਲੈਂਸ ਅਵਾਰਡ ਦੋ ਹਜ਼ਾਰ ਚੌਵੀ ਭਾਰਤ ਸਰਕਾਰ ਦੀ ਸੰਸਥਾ ਵੱਲੋਂ ਦਿੱਤਾ ਗਿਆ ਸੀ।
Very good.
ਤੇ ਉਸ ਤੋਂ ਬਾਅਦ ਜਿਹੜੀ ਹੁਣ ਲੇਟੈਸਟ ਜਿਹੜੀ ਮੇਰੀ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀ ਮੈਂ ਰਿਸਰਚ ਕੀਤੀ ਹੈ, ਉਹ ਆਰਗੈਨਿਕ ਡਸਟ ਦੇ ਉੱਤੇ ਕੀਤੀ ਹੈ।
ਓਕੇ।
ਆਰਗੈਨਿਕ ਡਸਟ ਦਾ ਮਤਲਬ ਜਿਹੜੀ ਕਿ ਜਿਹੜੀ ਡਸਟ ਆਪਣੇ ਖੇਤਾਂ ਦੇ ਵਿੱਚ ਫਸਲ ਦੀ ਕਟਾਈ ਦੇ ਦੌਰਾਨ ਉੱਡਦੀ ਹੈ, ਥ੍ਰੈਸ਼ਰ ਚੱਲਦੇ ਹੈ, ਜਾਂ ਫਿਰ ਜਿਹੜੀ ਡਸਟ ਆਪਣੇ ਪੋਲਟਰੀ ਫਾਰਮ ਹੋ ਗਏ, ਐਨੀਮਲ ਹਸਬੈਂਡਰੀ ਜਿਨ੍ਹਾਂ ਨੇ ਕੀਤੀ ਹੋਈ ਹੈ ਉਹਨਾਂ ਦੇ ਵਿੱਚ ਹੋ ਗਏ, ਜਾਂ ਫਿਰ ਜਿਹੜੀ ਕਾਟਨ ਇੰਡਸਟਰੀ ਹੋ ਗਈ, ਜਿਵੇਂ ਕਿਤੇ ਕਾਰਖਾਨੇ ਹੋ ਗਏ, ਉੱਥੇ ਜਿਹੜੀ ਡਸਟ ਉੱਡਦੀ ਹੈ, ਜਾਂ ਫਿਰ ਲੱਕੜ ਦੇ ਜਿਹੜੀ ਕੋਈ ਕੰਮ ਕਰਦੇ ਆ, ਜਿਵੇਂ ਕਿਤੇ ਆਰੇ ਚੱਲਦੇ ਆ, ਜਾਂ ਫਿਰ ਫੈਕਟਰੀਆਂ ਦੇ ਵਿੱਚ ਕੋਈ ਫਰਨੀਚਰ ਬਣਦੇ ਆ, ਉਹ ਹੋ ਗਈ, ਜਾਂ ਫਿਰ ਜਿਹੜੇ ਖੇਤ ਮਜ਼ਦੂਰ ਹੈ, ਜਿਹੜੇ ਕਿ ਅ, ਫਸਲ ਨੂੰ ਕੱਟਣ ਤੋਂ ਬਾਅਦ ਉਹ ਦਾਣੇ ਜਿਹੜੇ ਬੋਰੀਆਂ 'ਚ ਪਾ ਲੈਂਦੇ ਆ, ਉਹਨਾਂ ਨੂੰ ਢੋਹਾ ਢੁਆਈ ਕਰਦੇ ਆ, ਉਹ ਮਿੱਟੀ ਜਿਹੜੀ ਉੱਡਦੀ ਹੈ, ਉਹ ਸਾਰੀ ਆਰਗੈਨਿਕ ਡਸਟ ਦੇ ਵਿੱਚ ਆਉਂਦੀ ਹੈ।
ਜੀ। ਜੀ।
ਹੁਣ ਇਹ ਜਿਹੜੀ ਰਿਸਰਚ ਸੀਗੀ, ਇਹਦੇ ਵਿੱਚ ਬੜਾ ਇੱਕ ਇੰਟਰਸਟਿੰਗ ਚੀਜ਼ ਇਹ ਨਿਕਲ ਕੇ ਆਈ, ਜਿਹੜੀ ਇਹ ਡਸਟ ਹੈਗੀ ਹੈ, ਇਹ ਬੜੇ ਮਾਈਕਰੋ ਪਾਰਟੀਕਲ ਹੈ, ਇਹ ਵੀ ਦੋ ਪੁਆਇੰਟ ਪੰਜ ਹੈ।
ਜੀ।
ਇਹਨਾਂ ਦਾ ਸਾਈਜ਼ ਵੀ ਪਾਰਟੀਕੂਲੇਟ ਮੈਟਰ ਦੋ ਪੁਆਇੰਟ ਪੰਜ ਹੈ। ਦੋ ਪੁਆਇੰਟ ਪੰਜ ਬਹੁਤ ਜ਼ਿਆਦਾ ਛੋਟੇ ਕਣ ਹੁੰਦੇ ਆ। ਹੁਣ ਇਹ ਜਿਹੜੇ ਆਰਗੈਨਿਕ ਡਸਟ ਦੇ ਵਿੱਚ ਇਹਨਾਂ ਦੇ ਨਾਲ ਫੰਗਸ, ਬੈਕਟੀਰੀਆ, ਵਾਇਰਸ, ਇਹ ਚੀਜ਼ਾਂ ਵੀ ਐਸੋਸੀਏਟ ਹੋ ਜਾਂਦੀਆਂ ਨਾ ਛੋਟੇ ਕਣਾਂ ਦੇ ਨਾਲ।
ਜੀ।
ਇਹ ਜਾ ਕੇ ਸਾਹ ਦੇ ਨਾਲ ਜਦੋਂ ਅੰਦਰ ਜਾਂਦੀਆਂ, ਅੰਦਰ ਜਾ ਕੇ ਫੇਫੜਿਆਂ ਦੇ ਵਿੱਚ ਡੀਪ ਟਿਸ਼ੂਜ਼ ਦੇ ਵਿੱਚ ਪੈਨੀਟ੍ਰੇਟ ਕਰ ਜਾਂਦੀ ਹੈ।
ਜੀ।
ਅੰਦਰ ਤੱਕ ਚਲੇ ਜਾਂਦੀ ਹੈ। ਉੱਥੇ ਜਾ ਕੇ ਕਿਉਂਕਿ ਵਾਇਰਸ, ਬੈਕਟੀਰੀਆ, ਫੰਗਸ ਇਹਨਾਂ ਨਾਲ ਐਸੋਸੀਏਟ ਹੋ ਜਾਂਦੇ ਆ, ਤੇ ਉੱਥੇ ਜਾ ਕੇ ਇਹ ਇਨਫੈਕਸ਼ਨ, ਇਨਫਲਾਮੇਸ਼ਨ ਕਾਜ਼ ਕਰਦੀਆਂ। ਇਹ ਇਨਫਲਾਮੇਸ਼ਨ ਪਹਿਲਾਂ ਤਾਂ ਜਿਵੇਂ ਖਾਂਸੀ, ਜ਼ੁਕਾਮ, ਇਦਾਂ ਦੀ ਚੀਜ਼ਾਂ, ਬ੍ਰੌਂਕਾਈਟਿਸ, ਇਦਾਂ ਦੀ ਜਿਹੜੀ ਕਹਿ ਲਓ ਵੀ ਇਹ ਸਟਾਰਟਿੰਗ ਇਹਨਾਂ ਦੀ ਇਹ ਬਿਮਾਰੀ ਦੀ ਹੈ।
ਸਟਾਰਟ ਹੋ ਜਾਂਦਾ। ਜੀ।
ਇਹਨੂੰ ਕੀ ਛੋਟੀ ਮੋਟੇ ਤੌਰ ਤੇ ਉਹ ਲੋਕ ਲੈਂਦੇ ਆ ਵੀ ਕੋਈ ਗੱਲ ਨਹੀਂ, ਚਲੋ ਫਸਲ ਦੀ ਕਟਾਈ ਸੀਗੀ, ਇਦਾਂ ਹੋ ਗਿਆ। ਪਰ ਇਹ ਜਿਹੜੇ ਕਣ ਅੰਦਰ ਚਲੇ ਗਏ, ਇਹ ਬਾਰ-ਬਾਰ ਜਾਂਦੇ ਆ, ਕਿਉਂਕਿ ਫਸਲ ਦੀ ਕਟਾਈ ਤਾਂ ਹੁਣ ਸਾਲ 'ਚ ਦੋ ਵਾਰੀ ਘੱਟੋ ਘੱਟ ਪੰਜਾਬ 'ਚ ਤਾਂ ਆਪਣੀ ਹੁੰਦੀ ਹੋਈ ਹੈ।
ਜੀ।
ਉਹ ਕਟ- ਕਟਾਈ ਹੋਣ ਦੇ ਨਾਲ ਉਹ ਕ੍ਰੋਨਿਕਲੀ ਐਕਸਪੋਜ਼ ਹੁੰਦੇ ਰਹਿੰਦੇ ਆ ਇਹਨਾਂ ਕਣਾਂ ਨੂੰ। ਹੁਣ ਜਿਹੜੀ ਮੇਰੀ ਰਿਸਰਚ ਸੀਗੀ, ਇਹਦੇ ਵਿੱਚ ਇਹ ਨਿਕਲ ਕੇ ਆਇਆ ਵੀ ਜੇ ਕਿਸਾਨ ਔਰ ਖੇਤਾਂ 'ਚ ਕੰਮ ਕਰਦੇ ਮਜ਼ਦੂਰ, ਜੇ ਉਹ ਇਸ ਆਰਗੈਨਿਕ ਡਸਟ ਇਹ ਨੂੰ ਐਕਸਪੋਜ਼ ਹੁੰਦੇ ਆ ਕ੍ਰੋਨਿਕਲੀ ਹਰ ਸੀਜ਼ਨ 'ਚ, ਲੰਬੇ ਟਾਈਮ ਤੱਕ, ਅੱਠ ਤੋਂ ਦਸ ਸਾਲ, ਵੀਹ ਸਾਲ, ਜਦੋਂ ਵੀ, ਤੇ ਉਹਨਾਂ ਦੇ ਵਿੱਚ ਇੱਕ ਤਾਂ ਲੰਗ ਕੈਂਸਰ ਦਾ ਤਾਂ ਕਾਰਨ ਬਣਦੇ ਹੀ ਬਣਦੇ ਆ।
ਜੀ। ਜੀ।
ਦੂਸਰਾ ਇੱਕ ਨਵੀਂ ਗੱਲ ਇਹ ਨਿਕਲ ਕੇ ਆਈ ਹੈ ਕਿ ਜੇ ਇਹ organic dust, alcohol, diesel fumes ਤੇ ਸਮੋਕਿੰਗ, ਇਹਦੇ ਨਾਲ ਵੀ ਐਸੋਸੀਏਟ ਹੋ ਜੇ।
ਜੀ।
ਹੁਣ ਇਹ ਚੀਜ਼ਾਂ ਕਿਉਂ ਕਦੋਂ ਐਸੋਸੀਏਟ ਹੁੰਦੀਆਂ ਨੇ? ਖੇਤਾਂ ਦੇ ਮਜ਼ਦੂਰ ਆ, ਜਿਵੇਂ ਮੋਟਰਾਂ 'ਤੇ ਰਹਿੰਦੇ ਆ ਪ- ਪਿੰਡਾਂ 'ਚ ਜਦੋਂ ਖੇਤ ਹੁੰਦੇ ਆ, ਕੰਮਕਾਜ ਕਰ ਫਸਲ ਦੀ ਕਟਾਈ ਹੋ ਰਹੀ ਹੁੰਦੀ ਹੈ ਉਦੋਂ ਜਿਹੜੇ ਅ, ਡੀਜ਼ਲ ਦੇ ਜਿਹੜੇ ਫਿਊਮਸ ਹੈ, ਉਹ ਮੋਟਰ ਜਿਹੜੀ ਪਾਣੀ ਖਿੱਚਦੀ ਹੈ ਉਹਦੇ ਚੋਂ ਵੀ ਡੀਜ਼ਲ ਪਾਇਆ ਹੁੰਦਾ ਉਹਨਾਂ ਨੇ।
ਜੀ,
ਟਰੈਕਟਰ ਹੈ, ਟਰੈਕਟਰ ਚੱਲਦੇ ਆ, ਉਹਨਾਂ ਦੇ ਵੀ ਡੀਜ਼ਲ ਦੇ ਫਿਊਮਸ ਹੁੰਦੇ ਆ ਉਹ। ਫਿਰ ਇਹ ਕਈ ਉਹਦੇ 'ਚ ਭਈਏ ਜਿਹੜੇ ਅ, ਪ੍ਰਵਾਸੀ ਜਿਹੜੇ ਮਜ਼ਦੂਰ ਆਉਂਦੇ ਆ, ਉਹ ਸਿਗਰਟ ਵਗੈਰਾ ਵੀ ਯੂਜ਼ ਕਰਦੇ ਆ, ਐਲਕੋਹਲ ਐਲਕੋਹਲ ਵੀ ਲੈਂਦੇ ਆ ਉਹ ਮੋਟਰਾਂ 'ਤੇ ਨਾ ਬਾਹਰ।
ਹੂੰ
ਅਤੇ ਜਦੋਂ ਇਹ ਤਿੰਨੋਂ ਚਾਰੋਂ ਫੈਕਟਰ ਇਕੱਠੇ ਹੋ ਜਾਂਦੇ ਆ, organic dust, alcohol, diesel fumes ਅਤੇ ਸਮੋਕਿੰਗ, ਇਹ ਜਦੋਂ ਸਾਰੀ ਚੀਜ਼ਾਂ ਐਸੋਸੀਏਟ ਹੋ ਜਾਂਦੀਆਂ ਤੇ ਇਹ ਇਹ ਵੀ ਨਿਕਲ ਕੇ ਆਇਆ ਵੀ ਇਹ ਵੀ ਕ੍ਰੋਨਿਕ ਕਾਜ਼ ਜਿਹੜਾ ਇਹਦੇ ਐਕਸਪੋਜ਼ਰ ਇਹਦਾ, ਉਹ ਲੈਰਿੰਜੀਅਲ ਕਾਰਸੀਨੋਮਾ, ਜਿਹਨੂੰ ਗਲੇ ਦਾ ਕੈਂਸਰ ਕਹਿੰਦੇ ਆ, ਉਹ ਵੀ ਇਹ ਕਾਜ਼ ਕਰਦਾ। ਸੋ ਇਹ ਨਵੀਂ ਇੱਕ ਚੀਜ਼ ਨਿਕਲ ਕੇ ਆਈ। ਪਹਿਲਾਂ ਤਾਂ ਫੇਫੜੇ ਦਾ ਕੈਂਸਰ ਤਾਂ ਆਰਗੈਨਿਕ ਡਸਟ ਨਾਲ ਆ ਹੀ ਰਿਹਾ ਸੀਗਾ ਸੋ ਇਹ ਵੀ ਇੱਕ ਐਸੋਸੀਏਟਿਡ ਕਾਜ਼ ਹੈਗਾ ਵੀ ਲੈਰਿੰਜੀਅਲ ਕਾਰਸੀਨੋਮਾ ਵੀ ਆਰਗੈਨਿਕ ਡਸਟ ਨਾਲ ਹੁੰਦਾ ਹੈ।
ਜੀ, ਹੁੰਦਾ ਹੈ।
ਇਹ ਹੁਣ ਤੱਕ ਮੈਂ ਪੰਜਾਬ 'ਚ ਜਿਹੜੇ ਆਰਗੈਨਿਕ ਡਸਟ ਦੇ ਉੱਤੇ, ਪੈਸਟੀਸਾਈਡ ਦੇ ਉੱਤੇ ਜਾਂ ਪਰਾਲੀ ਦੇ ਉੱਤੇ ਜਿਹੜੀ ਰਿਸਰਚਸ ਕੀਤੀਆਂ, ਇਹ ਤੇ ਤਿੰਨ ਕਾਰਨ ਇਹ ਮੁੱਖ ਤੌਰ ਤੇ ਨਿਕਲ ਕੇ ਆਏ ਜਿਹੜੇ ਕਿ ਸਾਡੇ ਕਿਸਾਨ, ਜਿਹੜੇ ਕਿ ਸਾਡੀ ਕੰਟਰੀ ਦਾ ਬੈਕਬੋਨ ਹੈ, ਸਾਡਾ ਅੰਨਦਾਤਾ ਹੈ ਉਹਨੂੰ ਹੀ ਇਫੈਕਟ ਕਰ ਰਹੀਆਂ।
ਜੀ,
ਤਾਂ ਮੈਂ ਮੇਰਾ ਜ਼ਿਆਦਾ ਕੰਸਰਨ ਇਹਦੇ ਨਾਲ ਸੀਗਾ, ਕਿਉਂਕਿ ਹੁਣ ਲੋਕ ਆਮ ਕਹਿੰਦੇ ਆ ਵੀ ਯਾਰ ਕਿਸਾਨਾਂ ਦੇ ਕਰਕੇ ਪ੍ਰਦੂਸ਼ਣ ਹੋ ਗਿਆ, ਇਹ ਹੋ ਗਿਆ। ਤਾਂ ਮੈਂ ਕਿਸਾਨਾਂ ਦੇ ਵਿੱਚ ਵਿਚਰਿਆ, ਉਹਨਾਂ ਦੇ ਵਿੱਚ, ਉਹਨਾਂ ਦੇ ਪਿੰਡਾਂ 'ਚ ਗਿਆ, ਉਹਨਾਂ ਨਾਲ ਕੀਤੀ। ਉਹ ਕਹਿੰਦੇ ਡਾਕਟਰ ਸਾਹਿਬ ਸਾਨੂੰ ਵੀ ਕੋਈ ਦਿੱਕਤ ਆਉਂਦੀ ਹੈ, ਤਾਂ ਮੈਂ ਇਹਨਾਂ 'ਤੇ ਤਾਂ ਰਿਸਰਚ ਕਰਨੀ ਸ਼ੁਰੂ ਕੀਤੀ।
Very good.
ਇਹ ਫਿਰ ਇਹ ਨਿਕਲ ਕੇ ਆਇਆ ਵੀ ਇਹ ਲੋਕਾਂ ਨੂੰ ਤਾਂ ਜੋ ਪਬਲਿਕ ਨੂੰ ਇਫੈਕਟ ਕਰਦਾ ਸੋ ਕਰਦਾ ਹੀ ਆ ਬਾਅਦ 'ਚ ਪਰ ਇਹ ਕਿਸਾਨਾਂ ਦੀ ਹੈਲਥ ਨੂੰ ਪਹਿਲਾਂ ਇਫੈਕਟ ਕਰਦਾ।
ਜੀ,
ਮੈਂ ਇਹ ਸੋਚ ਕੇ ਕੀਤੀ, ਮੈਂ ਕਿਹਾ ਯਾਰ ਜੇ ਸਾਡੇ ਕਿਸਾਨ ਹੀ ਹੈਲਦੀ ਨਹੀਂ ਹੈਗੇ, ਜੇ ਅੰਨਦਾਤਾ ਹੀ ਨਹੀਂ ਹੋਏਗਾ, ਤਾਂ ਫਿਰ ਅਸੀਂ ਕਿੱਥੋਂ ਸਰਵਾਈਵ ਕਰਾਂਗੇ? ਕਿਉਂਕਿ ਨੋ ਫਾਰਮਰਸ ਨੋ ਫੂਡ, ਜਿਹੜਾ ਮੈਂ ਸੋਚਦਾ ਵੀ ਜੇ ਉਹ ਕਿਸਾਨ ਹੀ ਨਹੀਂ ਹੈਗਾ ਤਾਂ ਫਿਰ ਅਸੀਂ ਵੀ ਕਿੱਥੇ ਸਰਵਾਈਵ ਕਰਾਂਗੇ?
ਬਿਲਕੁਲ। ਸੋ ਦਰਸ਼ਕੋ, ਇਹ ਚੀਜ਼ਾਂ ਜਿਹੜੀਆਂ ਕਿ ਆਪਾਂ ਨੂੰ ਪਤਾ ਹੀ ਨਹੀਂ ਹੈ, ਆਪਾਂ ਉਹ ਡੀਪਲੀ ਜਾਂਦੇ ਹੀ ਨਹੀਂ ਹੈ। ਸੋ ਡਾਕਟਰ ਜਾ ਕੇ ਆਏ ਨੇ ਪਿੰਡਾਂ ਦੇ ਵਿੱਚ। ਡਾਕਟਰ ਸਾਹਿਬ, ਜਿਹੜਾ ਤੁਸੀਂ ਹੁਣ ਤੱਕ ਕੰਮ ਕਰਿਆ, ਇੰਨਾ ਕੰਮ ਕਰਿਆ ਤੁਸੀਂ, ਪਿੱਛੇ ਦੇਖ ਵੀ ਰਹੇ ਆਪਾਂ ਤੁਹਾਨੂੰ ਇੰਨੇ ਇਨਾਮ ਮਿਲਣੇ, ਕੀ ਤੁਹਾਨੂੰ ਕੋਈ ਭਾਰਤ ਸਰਕਾਰ ਵੱਲੋਂ ਕੋਈ ਭਾਰਤ ਭੂਸ਼ਣ ਜਾਂ ਕੋਈ ਹੋਰ ਪਦਮ ਸ਼੍ਰੀ ਜਾਂ ਕੋਈ ਵੀ ਤੁਹਾਨੂੰ ਅਵਾਰਡ ਵਾਸਤੇ ਕੋਈ ਤੁਹਾਨੂੰ ਆਈ ਕਾਲ ਆਈ ਜਾਂ ਤੁਸੀਂ ਕੋਈ ਤੁਹਾਨੂੰ ਅਪਰੋਚ ਕੀਤੀ, ਉਹਦੇ ਬਾਰੇ ਜ਼ਰੂਰ ਦੱਸੋ।
ਜੀ, ਜਿਵੇਂ ਹੁਣ ਮੈਂ ਤੁਹਾਨੂੰ ਦੱਸ ਚੁੱਕਿਆ, ਮੈਨੂੰ ਦੋ ਪਹਿਲਾਂ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਸਰਕਾਰ ਦੀ ਸੰਸਥਾਵਾਂ ਵੱਲੋਂ ਰਿਸਰਚ ਐਕਸੀਲੈਂਸ ਅਵਾਰਡ ਮਿਲ ਚੁੱਕਾ ਹੈ।
Very good.
ਜਿਹਦਾ ਕਿ ਪ੍ਰਿੰਟ ਮੀਡੀਆ ਤੇ ਆਪਣੇ ਇਲੈਕਟ੍ਰੋਨਿਕ ਮੀਡੀਆ 'ਚ ਕਾਫੀ ਚਰਚਾ ਹੋਈ ਸੀਗੀ।
ਜੀ।
ਤੇ ਉਸ ਤੋਂ ਬਾਅਦ ਹੁਣ ਪਿਛਲੇ ਸਾਲ ਹੀ ਭਾਰਤ ਸਰਕਾਰ ਦੇ ਨੂੰ ਮੇਰਾ ਨਾਮ ਪ੍ਰਪੋਜ਼ ਕੀਤਾ ਗਿਆ ਸੀ। ਆਕਾਸ਼ਵਾਣੀ ਆਲ ਇੰਡੀਆ ਰੇਡੀਓ ਜਿਹੜਾ ਹੈਗਾ ਆਪਣੇ, ਉਹਨਾਂ ਦੇ ਵੱਲੋਂ ਮੇਰੀ ਇਹ ਰਿਸਰਚਿਸ ਨੂੰ ਦੇਖਦੇ ਹੋਏ, ਮੇਰੇ ਕੰਮ ਨੂੰ ਦੇਖਦੇ ਹੋਏ, ਉਹਨਾਂ ਦੇ ਵੱਲੋਂ ਮੇਰਾ ਨਾਮ ਖੁਦ ਪ੍ਰਪੋਜ਼ ਕੀਤਾ ਗਿਆ, ਜਿਹੜਾ ਕਿ ਭਾਰਤ ਦਾ ਸਭ ਤੋਂ ਸਰਵੋੱਚ ਸਿਵਿਲੀਅਨ ਅਵਾਰਡ ਹੈ ਪਦਮ ਸ਼੍ਰੀ। ਪਦਮ ਸ਼੍ਰੀ ਲਈ ਮੇਰਾ ਨਾਮ ਅਵਾਰਡ ਦੇ ਲਈ ਉਹ ਕੀਤਾ ਗਿਆ ਸੀਗਾ। ਅਤੇ ਬਾਕੀ ਚਲੋ ਇਹ ਅਵਾਰਡ ਦੇਣਾ ਜਾਂ ਉਹਦੀ ਉਹ ਨਹੀਂ, ਉਹ ਤਾਂ ਚਲੋ ਸਰਕਾਰ ਦੇ ਉੱਪਰ ਹੈਗਾ, ਪਰ ਕੇਂਦਰ ਸਰਕਾਰ ਦੇ ਵੱਲੋਂ ਤਾਂ ਮੇਰਾ ਨਾਮ ਇਸ ਲਈ ਪ੍ਰਪੋਜ਼ ਕੀਤਾ ਗਿਆ ਹੋਇਆ ਹੈ, ਪਰ ਮੈਨੂੰ ਇਸ ਗੱਲ ਦਾ ਦੁੱਖ ਹੈਗਾ ਕਿ ਜਿਹੜੀ ਸਾਡੀ, ਮੈਂ ਜਿਸ ਸਟੇਟ 'ਚ ਰਹਿ ਰਿਹਾ, ਜਿਸ ਸਟੇਟ 'ਚ ਮੈਂ ਕੰਮ ਕਰ ਰਿਹਾ, ਉਹ ਉਸੀ ਸਟੇਟ ਵੱਲੋਂ ਹੀ ਮੇਰੇ ਅਜੇ ਤੱਕ ਕੰਮ ਨੂੰ ਨਾ ਤਾਂ ਅਜੇ ਤੱਕ ਕੋਈ ਉਹਦਾ ਕੋਈ ਭਰਵਾਂ ਹੁੰਗਾਰਾ ਮਿਲਿਆ, ਨਾ ਹੀ ਉਹਦੇ ਲਈ ਕੋਈ ਅਵੇਅਰਨੈਸ ਕ੍ਰੀਏਟ ਕਰਨ ਵਾਸਤੇ ਕੋਈ ਅੱਗੇ ਕੋਈ ਕਦਮ ਲਿੱਤੇ ਗਏ ਹੈ, ਨਾ ਹੀ ਕੋਈ, ਕਿਉਂਕਿ ਹੁਣ ਤੱਕ ਜਿਹੜੀ ਰਿਸਰਚਿਸ ਮੈਂ ਕਰਦਾ ਆਇਆ, ਮੈਂ ਆਪ ਹੀ ਕਰਦਾ ਆਇਆ, ਮੈਂ ਸਾਲ ਲੱਗ ਜਾਂਦਾ ਮੈਨੂੰ ਇੱਕ ਰਿਸਰਚ ਕਰਦੇ ਹੋਏ।
ਕੋਈ ਸ਼ਲਾਘਾ ਹੋਈ ਤੁਹਾਡੀ। ਜੀ। ਜੀ।
ਜੇਕਰ ਸਰਕਾਰ ਸਹਿਯੋਗ ਦੇਵੇ, ਮੈਨੂੰ ਮੈਨ ਪਾਵਰ ਦੇਵੇ, ਮੇਰੇ ਕੋਲ ਵਹੀਕਲ ਹੋਵੇ, ਕਿਉਂਕਿ ਮੈਂ ਹੁਣ ਆਪਣਾ ਹੀ ਵਹੀਕਲ ਯੂਜ਼ ਕਰਦਾ, ਟਾਈਮ ਵੀ ਆਪਣਾ ਕੱਢਣਾ ਪੈਂਦਾ, ਟੀਚਿੰਗ ਦਾ ਮੇਰਾ ਮੇਨ ਕੰਮ ਹੈ। ਇਸ ਤੋਂ ਇਲਾਵਾ ਫਿਰ ਮੈਨੂੰ ਦੁਪਹਿਰ ਬਾਅਦ ਅਲੱਗ ਤੋਂ ਫਿਰ ਜਾਣਾ ਪੈਂਦਾ ਪਿੰਡਾਂ 'ਚ।
ਬਿਲਕੁਲ।
ਅਤੇ ਜੇਕਰ ਸਰਕਾਰ ਦਾ ਸਹਿਯੋਗ ਹੋਵੇ, ਮੈਨੂੰ ਮੈਨ ਪਾਵਰ ਦਿੱਤੀ ਹੋਵੇ, ਮੇਰੇ ਕੋਲ ਸਟੈਟੀਸ਼ੀਅਨਸ ਹੋਣ, ਮੇਰੇ ਕੋਲ ਟਾਈਪਿਸਟ ਹੋਣ, ਮੇਰੇ ਕੋਲ ਆਪਣਾ ਮਸ਼ੀਨ ਓਪਰੇਟ ਕਰਨ ਵਾਲੇ ਹੋਣ, ਜਾਂ ਮੇਰੇ ਕੋਲ ਵਹੀਕਲ ਹੋਵੇ, ਤਾਂ ਮੈਨੂੰ ਲੱਗਦਾ ਮੈਂ ਸਾਲ 'ਚ ਦੋ ਜਾਂ ਤਿੰਨ ਰਿਸਰਚ ਵੀ ਕਰ ਸਕਦਾ।
ਹਾਂ, ਕੋਈ ਫੈਸਿਲਿਟੀ ਸਰਕਾਰ ਕੋਈ ਫੈਸਿਲਿਟੀ ਦੇਵੇ, ਉਹਦਾ ਕੋਈ ਬੈਨੀਫਿਟ ਮਿਲੇ। ਜੀ। ਬਿਲਕੁਲ।
ਅਤੇ ਇਹ ਹੁਣ ਤੱਕ ਤਾਂ ਇਹ ਚੀਜ਼ਾਂ ਲਾਹੇਵੰਦ ਸਾਬਤ ਹੋਈਆਂ, ਕਿਉਂਕਿ ਮੈਂ ਆਪਣੇ ਵੱਲੋਂ ਤਾਂ ਅਵੇਅਰ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਆਪ ਜੀ ਦੇ ਮਾਧਿਅਮ ਨਾਲ, ਟੀ ਵੀ ਮਾਧਿਅਮ ਨਾਲ, ਆਪਣੇ ਪ੍ਰਿੰਟ ਮੀਡੀਆ 'ਚ ਵੀ ਮੈਂ ਲੋਕਾਂ ਨੂੰ ਅਵੇਅਰ ਕਰਦਾ ਆ ਰਿਹਾ।
ਜੀ ਜੀ ਜੀ। ਸੋ ਇਹ ਚੀਜ਼ਾਂ ਮੈਂ ਕਈ ਵਾਰੀ ਆਪ ਸੋਚਦਾ ਕਿ ਵੀ ਇੱਕ ਇਨਸਾਨ ਆਪਣੇ ਲੈਵਲ 'ਤੇ ਇੰਨਾ ਕੰਮ ਕਰ ਰਿਹਾ ਕਿ ਵੀ ਕੋਈ ਸਰਕਾਰਾਂ ਦਾ ਵੀ ਕੋਈ ਡਿਊਟੀ ਹੈ, ਕੋਈ ਉਹਨਾਂ ਦਾ ਫਰਜ਼ ਹੈ ਕਿ ਹਾਂ ਵੀ ਜੇ ਕੋਈ ਕੰਮ ਕਰ ਰਿਹਾ ਉਹਦਾ ਇੱਕ ਸਹਿਯੋਗ ਦਈਏ ਉਹਨੂੰ, ਨਹੀਂ ਦੇ ਸਕਦੇ ਹੌਸਲਾ ਦੇ ਕੇ ਕੁਛ ਨਾ ਕੁਛ ਐਪਰੀਸ਼ੀਏਟ ਕਰਨ। ਮੈਂ ਇੱਕ ਤੁਹਾਨੂੰ ਦਿਖਾਉਣਾ ਦਰਸ਼ਕੋ, ਦਿਖਾਵਾਂਗਾ ਤੁਹਾਨੂੰ। ਆਹ ਦੇਖੋ, ਜਿੱਥੇ ਅਸੀਂ ਬੈਠੇ ਕਰ ਰਹੇ ਹਾਂ ਇਸ ਟਾਈਮ ਇੰਟਰਵਿਊ ਕਰ ਰਹੇ ਹਾਂ ਡਾਕਟਰ ਸਾਹਿਬ ਦੀ, ਬੈਕ 'ਤੇ ਸਾਰੇ ਇਹਨਾਂ ਨੂੰ ਇਨਾਮ ਪ੍ਰਾਈਜ਼ ਮਿਲੇ ਹੋਏ ਨੇ ਇੰਡੀਆ ਲੈਵਲ 'ਤੇ ਅੱਛੀ ਅੱਛੀ ਕੰਪਨੀਆਂ ਵੱਲੋਂ। ਡਾਕਟਰ ਸਾਹਿਬ, ਤੁਸੀਂ ਹੁਣ ਤੱਕ ਐਜ਼ ਪ੍ਰੈਜ਼ੈਂਟ ਤੁਹਾਨੂੰ ਹੁਣ ਤੱਕ ਕਿੰਨੇ ਪ੍ਰਾਈਜ਼ ਮਿਲੇ?
ਜੀ। ਹੁਣ ਤੱਕ ਮੈਨੂੰ ਨੈਸ਼ਨਲ, ਇੰਟਰਨੈਸ਼ਨਲ ਦੋ ਸੌ ਦੇ ਲਗਭਗ ਮਿਲ ਚੁੱਕੇ ਹੈ।
ਜੀ।
ਅਤੇ ਆਉਣ ਵਾਲੇ ਸਮੇਂ 'ਚ ਵੀ ਮੈਨੂੰ ਅਗਲੇ ਮਹੀਨੇ ਵੀ ਮੈਂ ਦਿੱਲੀ ਜਾਣਾ ਹੈਗਾ, ਉਹ ਮੈਨੂੰ ਨੈਸ਼ਨਲ ਅਵਾਰਡ ਇੱਕ ਹੋਰ ਮਿਲਣਾ ਹੈਗਾ ਅਤੇ ਉਹਦੇ ਲਈ ਮੈਨੂੰ ਕਾਲ ਆਈ ਹੋਈ ਹੈ।
ਜੀ
ਉਹ ਵੀ ਮੈਨੂੰ ਆਕਾਸ਼ਵਾਣੀ ਦਿੱਲੀ ਵੱਲੋਂ ਮੈਨੂੰ ਕਾਲ ਕੀਤੀ ਗਈ ਹੈ, ਉਹ ਵੀ ਗੌਰਮੈਂਟ ਆਫ ਇੰਡੀਆ the award ਹੈਗਾ ਜੀ।
ਜੀ। ਦੇਖੋ, ਸੈਂਟਰ ਤੋਂ ਆਲ ਇੰਡੀਆ ਲੈਵਲ ਦੀ ਇਹਨਾਂ ਨੂੰ ਕਾਲ ਆ ਰਹੀ ਹੈ, ਕਿਉਂ ਇਹ ਕੰਮ ਕਰ ਰਹੇ ਨੇ, ਕੰਮ ਪ੍ਰੈਕਟੀਕਲ ਕਰਕੇ ਦਿਖਾਇਆ ਇਹਨਾਂ ਨੇ। ਔਰ ਮੈਂ ਕਈ ਵਾਰ ਦੇਖਦਾ ਕਿ ਇਹਨਾਂ ਕੋਲ ਲਾਈਨ ਲੱਗੀ ਹੁੰਦੀ ਹੈ ਪੇਸ਼ੈਂਟ ਦੀ, ਕਈ ਵਾਰ ਜਾਂਦੇ ਨੇ ਇਹਨਾਂ ਕੋਲ, ਜਿਹਦੀ ਕਿ ਫ੍ਰੀ ਆਫ ਕੋਸਟ ਕਰਦੇ ਨੇ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ, ਸੇਵਾ ਨਿਭਾ ਰਹੇ ਨੇ ਆਪਣੀ। ਸੋ ਡਾਕਟਰ ਸਾਹਿਬ।
ਇੱਕ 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 ਮੈਂ ਹੋਰ ਤੁਹਾਨੂੰ ਐਡ ਕਰਨਾ ਚਾਹੂੰਗਾ।
ਜੀ ਡਾਕਟਰ ਸਾਹਿਬ।
ਇਹ ਕੰਮ ਨੂੰ ਦੇਖਦੇ ਹੋਏ ਮੈਨੂੰ ਇਸੇ ਸਾਲ ਹੀ ਜਿਹੜੀ ਅਮੈਰੀਕਨ ਮੈਰਿਟ ਕੌਂਸਲ ਹੈ, ਉਹਨੇ ਰਿਸਰਚ ਕੰਮ ਨੂੰ ਦੇਖਦੇ ਹੋਏ ਮੈਨੂੰ ਇੱਕ ਤਾਂ ਪੀ ਐਚ ਡੀ ਦੀ ਡਿਗਰੀ ਆਨਰ ਕੀਤੀ ਹੈ।
ਜੀ, Very good.
ਇਸ ਤੋਂ ਬਾਅਦ ਮੈਨੂੰ ਇੱਕ ਹੌਕਿੰਸ ਯੂਨੀਵਰਸਿਟੀ ਆਸਟਿਨ ਅਮੈਰੀਕਾ, ਉਹਨਾਂ ਨੇ ਮੈਨੂੰ ਆਨਰੇਰੀ ਮੇਰੇ ਪੇਸ਼ੈਂਟਸ ਵਰਕ ਅਤੇ ਹੋਰ ਜਿਹੜੇ ਮੇਰੇ ਕਲੀਨੀਕਲ ਕੰਮ ਅਤੇ ਰਿਸਰਚ ਕੰਮ ਨੂੰ ਦੇਖਦੇ ਹੋਏ ਮੈਨੂੰ doctorate of medicine D M ਉਹਦੀ ਵੀ ਡਿਗਰੀ ਇਨ ਐਂਡੋਕਰਾਈਨੋਲੋਜੀ ਉਹਦੇ ਵਿੱਚ ਦਿੱਤੀ ਹੈ, ਕਿਉਂਕਿ ਮੈਂ ਇਸ ਟਾਈਮ ਕਾਫੀ ਪੇਸ਼ੈਂਟ ਦੇਖ ਚੁੱਕਿਆ, ਲੱਖ ਤੋਂ ਉੱਪਰ ਹੀ ਪੇਸ਼ੈਂਟ ਦੇਖ ਚੁੱਕਿਆ, ਜਿਹੜੇ ਕਿ ਕਾਫੀ ਸਾਲਾਂ ਤੋਂ ਮੈਂ ਲੱਗਾ ਹੋਇਆ।
ਜੀ, ਜੀ ਜੀ।
ਮੈਂ ਚੈਰਿਟੀ ਦੇ ਤੌਰ 'ਤੇ ਹੀ ਦੇਖਦਾ ਰਹਿੰਦਾ, ਕੋਈ ਇਸ ਤਰ੍ਹਾਂ ਉਹ ਨਹੀਂ ਹੈਗਾ।
ਜੀ, ਬਹੁਤ ਅੱਛੀ ਗੱਲ ਹੈ ਡਾਕਟਰ ਸਾਹਿਬ।
ਅਤੇ ਇਹ ਫਿਰ ਇਹਨਾਂ ਇਸ ਤਰ੍ਹਾਂ ਦੇ ਕੰਮਾਂ ਨੂੰ ਉਹਨਾਂ ਨੇ ਬਹੁਤ ਜ਼ਿਆਦਾ ਡੀਪਲੀ ਥਿੰਕ ਕਰਨ ਤੋਂ ਬਾਅਦ ਇਹ ਚੀਜ਼ਾਂ ਮੈਨੂੰ ਅਵਾਰਡ ਕੀਤੀਆਂ। ਇਹ ਆਨਰੇਰੀ ਅਵਾਰਡਸ ਦਿੱਤੇ ਗਏ ਆ ਮੈਨੂੰ ਮੇਰੀ ਡਿਗਰੀ।
ਡਾਕਟਰ ਸਾਹਿਬ, ਇਹ ਬੜਾ ਮਾਣ ਦੀ ਗੱਲ ਹੁੰਦੀ ਹੈ ਕਿ ਵੀ ਦੂਜੇ ਦੇਸ਼ਾਂ ਦੇ ਆਪਾਂ ਨੂੰ ਇਹ ਪ੍ਰਾਈਜ਼ ਦੇਣ, ਇਹ ਮਾਣ ਵਧਾਉਣ ਆਪਣਾ। ਸੋ ਡਾਕਟਰ ਸਾਹਿਬ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਮਾਂ ਦਿੱਤਾ ਸਾਨੂੰ, ਬੜਾ ਡਿਟੇਲ 'ਚ ਦੱਸਿਆ। ਸੋ ਦਰਸ਼ਕੋ, ਮੈਂ ਜ਼ਰੂਰ ਕਹਿਣਾ ਹੁੰਦਾ ਇੱਕ ਗੱਲ ਹਰ ਵਾਰੀ ਕਿ ਵੀ ਦੇਖੋ, ਕੋਈ ਵੀ ਕੰਮ ਕਰ ਰਿਹਾ, ਕੋਈ ਸ਼ੌਂਕ ਨਾਲ ਕਰ ਰਿਹਾ, ਕੋਈ ਮਜਬੂਰੀ ਨਾਲ ਕਰ ਰਿਹਾ, ਕੋਈ ਸੇਵਾ 'ਚ ਕਰ ਰਿਹਾ। ਸੋ ਇਹ ਡਾਕਟਰ ਸਾਹਿਬ ਸਾਡੇ ਡਾਕਟਰ ਇਕਬਾਲ ਸਿੰਘ ਜੀ, ਇਹ ਆਪਣੀ ਸੇਵਾ 'ਚ ਕੰਮ ਕਰ ਰਹੇ ਨੇ, ਸੇਵਾ ਨਿਭਾ ਰਹੇ ਨੇ। ਸੋ ਮੈਂ ਜ਼ਰੂਰ ਕਹੂੰਗਾ, ਪੰਜਾਬ ਸਰਕਾਰ ਨੂੰ ਵੀ ਕਹੂੰਗਾ, ਹੋਰ ਸੰਸਥਾਵਾਂ ਨੂੰ ਕਹੂੰਗਾ ਵੀ ਜਿਹੜਾ ਵੀ ਕੋਈ ਕੰਮ ਡਾਕਟਰ ਸਾਹਿਬ ਕਰ ਰਹੇ ਨੇ, ਉਹਨਾਂ ਨੂੰ ਸਹਿਯੋਗ ਦੇਣ ਦੀ ਲੋੜ ਹੈ। ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਇੱਥੇ ਤੋਂ ਇੱਕ ਹੋਰ ਗੱਲ ਦੱਸਣੀ ਜ਼ਰੂਰੀ ਹੈ ਜੀ, ਇੱਥੇ ਡਾਕਟਰ ਇਕਬਾਲ ਸਿੰਘ ਜੀ ਮੈਡੀਕਲ ਕਾਲਜ ਦੇ ਵਿੱਚ ਫਿਜ਼ੀਓਲੋਜੀ ਡਿਪਾਰਟਮੈਂਟ 'ਚ ਐਜ਼ ਇੱਕ ਸੇਵਾ ਨਿਭਾ ਰਹੇ ਨੇ ਔਰ ਤੀਹ ਸਾਲ ਹੋ ਗਏ ਇਹਨਾਂ ਨੂੰ। ਔਰ ਤੀਹ ਸਾਲ ਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਪਿੱਛੇ ਨਾ ਸਾਡੇ ਇਹਨਾਂ ਦੇ ਜੋ ਇਹਨਾਂ ਨੂੰ ਸਨਮਾਨ ਮਿਲੇ ਹੋਏ ਨੇ, ਆਹ ਲੇਟੈਸਟ ਮਿਲਿਆ ਪੱਚੀ ਦੋ ਹਜ਼ਾਰ ਪੱਚੀ ਦਾ। ਡਾਕਟਰ ਸਾਹਿਬ, ਇਹ ਦੋ ਹਜ਼ਾਰ ਪੱਚੀ ਦਾ ਮਿਲਿਆ ਕਿਸ ਚੀਜ਼ ਦਾ ਜੀ ਇਹ?
ਇਹ ਰਿਸਰਚ ਦੇ ਉੱਤੇ ਮਿਲਿਆ, ਨੀਚੇ ਇਹਨਾਂ ਮੈਂਸ਼ਨ ਕੀਤੀ ਹੋਈ ਹੈ, ਜਿਹੜੀ ਮੇਰੀ ਕਿਹੜੀ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਰਿਸਰਚ ਪਬਲਿਸ਼ ਹੋਈ ਸੀ ਇੰਟਰਨੈਸ਼ਨਲ ਜਰਨਲ ਦੇ ਵਿੱਚ, ਆਰਗੈਨਿਕ ਡਸਟ ਦੇ ਉੱਤੇ, ਜਿਹੜੀ ਮੈਂ ਤੁਹਾਨੂੰ ਹੁਣ ਗੱਲ ਕਰ ਰਿਹਾ ਸੀਗਾ, ਉਹ ਉਹਦੇ ਉੱਤੇ ਹੈਗਾ ਜੀ, ਉਹਦੇ 'ਤੇ।
ਵੈਰੀ ਗੁੱਡ, ਓਕੇ ਓਕੇ। ਦੇਖੋ ਜੀ, ਆਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਚੀਜ਼ਾਂ ਕਹਿ ਦਿੰਦੇ ਆ ਕਿ ਸਰਟੀਫਿਕੇਟ, ਸਨਮਾਨ ਪੱਤਰ, ਸਨਮਾਨ ਚਿੰਨ੍ਹ, ਲੇਕਿਨ ਇਹਦੇ ਵਾਸਤੇ ਮਿਹਨਤ ਕਿੰਨੀ ਕਰਨੀ ਪੈਂਦੀ ਹੈ, ਇਹ ਡਾਕਟਰ ਸਾਹਿਬ ਨੇ ਜਿਵੇਂ ਤੁਹਾਨੂੰ ਡਿਟੇਲ 'ਚ ਦੱਸਿਆ ਵੀ ਮੈਨੂੰ ਇੱਕ ਸਾਲ ਲੱਗਦਾ ਇੱਕ ਕੰਮ ਕਰਨ ਵਾਸਤੇ। ਸੋ ਇਹ ਚੀਜ਼ਾਂ ਨੇ ਕਹਿਣਾ ਬੜਾ ਸੌਖਾ ਹੈ, ਲੇਕਿਨ ਕੰਮ ਕਰਨੇ ਬੜੇ ਔਖੇ ਨੇ। ਸੋ ਡਾਕਟਰ ਸਾਹਿਬ ਦੇ ਪਿੱਛੇ ਜਿੰਨਾ ਵੀ ਆਪਾਂ ਦੇਖ ਸਕਦੇ ਹਾਂ ਇਸ ਟਾਈਮ, ਸਾਰੇ ਇਹਨਾਂ ਨੂੰ ਇਹਨਾਂ ਨੂੰ ਸਨਮਾਨ ਮਿਲੇ ਨੇ ਇਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ।